ਮੈਂ ਤਾਂ ਉੱਥੇ ਅਚਾਨਕ ਕੁੱਤੀ ਘੁਮਾ ਰਹੀ ਸੀ ਅਤੇ ਮੈਂ ਉੱਥੋਂ ਆਮ ਨੋਰਮਲ ਫਿਰ ਰਹੀ ਹਾਂ। ਉੱਥੇ ਗਟਰ 'ਤੇ ਢੱਕਣ ਅੱਧਾ ਜਾਣੀ ਉਹਨਾਂ ਨੇ ਆਪਣੇ ਜਾਣ ਦਿੱਤਾ ਹੋਇਆ ਪੂਰਾ ਢੱਕਣ ਢੱਕਣ ਪਰ ਪੂਰਾ ਉਹਨਾਂ 'ਤੇ ਹੈ ਨਹੀਂ ਸੀ। ਮੇਰਾ ਅਚਾਨਕ ਉੱਥੇ ਪੈਰ ਧਰ ਹੋ ਗਿਆ, ਮੈਂ ਵਿੱਚ 'ਚ ਡਿੱਗ ਗਈ ਉਹਦੇ। ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਵੀ ਜਿਹੜਾ ਸਾਡਾ ਇਹ ਵੀ ਕਲੇਮ ਭਰੋ ਸਾਰੇ ਪਾਸੇ ਸਾਫ਼ ਕਰਨਾ ਚਾਹੀਦਾ। ਅੱਜ ਮੈਂ ਡਿੱਗੀ ਹਾਂ, ਕੱਲ੍ਹ ਨੂੰ ਕੋਈ ਬੱਚਾ ਡਿੱਗ ਜੂਗਾ। ਮੈਂ ਤਾਂ ਫੇਰ ਬਚ ਗਈ, ਬੱਚੇ ਨੇ ਬਚਣਾ ਵੀ ਨਹੀਂ।
ਮੰਮੀ ਜਿੱਦਾਂ ਰੈਗੂਲਰ ਹੈ ਨਾ ਕੁੱਤੇ ਨੂੰ ਗੇੜਾ ਕਢਾਉਂਦੇ ਹੁੰਦੇ ਨੇ, ਉੱਦਾਂ ਹੀ ਉੱਦਣ ਘੁਮਾ ਰਹੇ ਸੀਗੇ ਅਤੇ ਮੇਰੀ ਭਾਣਜੀ ਨਾਲ ਸੀਗੀ ਅਤੇ ਅਚਾਨਕ ਮੰਮੀ ਦਾ ਪੈਰ ਗਟਰ 'ਤੇ ਧਰਿਆ ਗਿਆ। ਗਟਰ ਦਾ ਢੱਕਣ ਸੀਗਾ ਟੇਢਾ, ਆਪਣੇ ਵੱਲੋਂ ਤਾਂ ਉਹਨਾਂ ਨੇ ਰੱਖਿਆ ਹੋਇਆ ਸੀਗਾ ਅਤੇ ਪੈਰ ਧਰਿਆ ਗਿਆ ਸਿੱਧਾ ਗਟਰ ਸਮੇਤ, ਢੱਕਣ ਦੇ ਸਮੇਤ ਮੰਮੀ ਅੰਦਰ। ਮੈਨੂੰ ਦਸ ਕੁ ਮਿੰਟ ਬਾਅਦ ਪਤਾ ਲੱਗ ਗਿਆ ਜਦੋਂ ਮੁਹੱਲੇ ਵਾਲਿਆਂ ਦਾ ਫੋਨ ਆਇਆ। ਮੈਂ ਗਿਆ ਸੀ ਬਾਹਰ ਕਿਤੇ। ਦੋ ਹੱਡੀਆਂ ਦੇਖੋ ਫ੍ਰੈਕਚਰ ਹੋ ਗਈਆਂ। ਆਹ ਦੇਖੋ, ਦੋ ਹੱਡੀਆਂ ਨੇ ਫ੍ਰੈਕਚਰ ਹੋ ਗਈਆਂ। ਡਾਕਟਰ ਕਹਿੰਦੇ ਵੀ ਸਾਲ ਨਹੀਂ ਇਹ ਚੱਲ ਪਾਉਣ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਪਹਿਲਾਂ ਸਭ ਨਾਲੋਂ ਪਹਿਲਾਂ ਗਲੀਆਂ ਸਾਫ਼ ਕਰੋ। ਅੱਜ ਤਾਂ ਮੇਰੇ ਮਦਰ ਗਿਰੇ ਨੇ, ਕੱਲ੍ਹ ਨੂੰ ਕੋਈ ਬੱਚਾ ਗਿਰ ਸਕਦਾ, ਉਹਨੂੰ ਤਾਂ ਬਚਣਾ ਹੁੰਦਾ ਲੱਭਣਾ ਹੀ ਨਹੀਂ ਵਿੱਚ। ਗਟਰ ਦੇਖੋ ਕਿੱਡਾ ਜਿਹਾ ਖੁੱਲ੍ਹਾ।
ਅ, ਇਸ ਤਰ੍ਹਾਂ ਜੀ, ਇਹ ਜਿਹੜੇ ਹੈਗੇ ਗਟਰ ਦੇ ਢੱਕਣ ਵਗੈਰਾ ਹੁੰਦੇ ਆ ਜਿਹੜੇ, ਮੋਸਟਲੀ ਕਈ ਵਾਰ ਚੋਰੀ ਹੋ ਜਾਂਦੇ ਆ, ਡੈਮੇਜ ਹੋ ਜਾਂਦੇ ਆ। ਸਾਡੇ ਕੋਲ ਰੂਟੀਨ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਹੈ, ਅਸੀਂ ਇਮੀਡੀਏਟਲੀ ਵਿਦਨ let's ਸੇ ਬਾਰਾਂ ਤੋਂ ਪੰਦਰਾਂ ਜਾਂ ਚੌਵੀ ਘੰਟੇ ਦੇ ਵਿੱਚ ਵਿੱਚ ਇਹਨੂੰ ਠੀਕ ਕਰਾ ਦਿੰਦੇ ਆ। ਜਿਹੜੀ ਤੁਸੀਂ ਵਾਰਡ ਨੰਬਰ ਛੇ ਦੀ ਗੱਲ ਕਰਦੇ ਪਏ ਹੋ, ਇਹਦੇ ਵਿੱਚ ਸਾਡੇ ਕੋਲੋਂ ਕੋਈ ਸੂਚਨਾ ਲਿਖਤੀ ਰੂਪ ਦੇ ਵਿੱਚ ਸਾਡੇ ਦਫ਼ਤਰ ਵਿੱਚ ਨਹੀਂ ਪ੍ਰਾਪਤ ਹੋਈ। ਸਾਨੂੰ ਲੋਕਲ ਰਿਸੋਰਸਿਸ ਤੋਂ ਸਾਡੀ ਟੀਮ ਜਦੋਂ ਚੱਕਰ ਮਾਰਦੀ ਹੈ, ਉੱਥੋਂ ਪਤਾ ਲੱਗਿਆ ਹੈ ਤੇ ਅਸੀਂ ਉਹ ਆਪਣਾ ਕੰਟਰੈਕਟਰ ਨੂੰ ਕਹਿ ਦਿੱਤਾ ਤੇ ਉਹ ਇਮੀਡੀਏਟਲੀ ਰਿਪਲੇਸ ਕਰਨ ਦੇ ਪ੍ਰੋਸੈਸ ਦੇ ਵਿੱਚ ਲੱਗਿਆ ਹੋਇਆ ਜੀ। As a standard operating procedure ਜੀ, ਯੂਨੀਵਰਸਲੀ ਇਹ ਤਾਂ ਅ, ਅ, ਨਗਰ ਕੌਂਸਲ ਵੱਲੋਂ ਇਹੋ ਜਿਹਾ ਹੈ ਨਹੀਂ, ਬਟ ਅਸੀਂ ਹਾਇਰ ਅਥਾਰਟੀਜ਼ ਨੂੰ ਕੇਸ ਪੁੱਟ ਅਪ ਕਰਕੇ ਦੇਖ ਲਾਂਗੇ। ਜੇ ਕੋਈ ਕਿਸੇ ਪਾਸੇ ਆਏਗਾ ਤਾਂ we will definitely provide ਕਰ ਦਵਾਂਗੇ।